ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਤੁਹਾਡਾ ਸਵਾਗਤ ਆ ਦਾਸ ਦੇ ਚੈਨਲ ਤੇ। ਅੱਜ ਆਪਾਂ ਜਾ ਰਹੇ ਹਾਂ ਨਾਨਕਸਰ ਬਰਸੀ ਤੇ। ਆਇਓ ਚੱਲੀਏ ਕੈਂਟ, ਪਹਿਲਾਂ ਮਿਲਦੇ
ਹੈ ਹੈ ਪੈਂਦੀ ਸਨੈਪ ਮੁੰਡਿਆਂ ਦੀ। ਹਾਂਜੀ ਮਿੱਤਰੋ, ਅੱਜ ਅਸੀਂ ਟ੍ਰੇਨ ਤੇ ਆਏ ਆ ਪਹਿਲੀ ਵਾਰੀ, ਫਸਟ ਟਾਈਮ। ਅਸੀਂ ਟੀਟੀ ਆ ਗਿਆ ਵਿੱਚ। ਉਹ ਵੇਖੋ ਇੱਧਰ ਰੌਲਾ ਪੈ ਗਿਆ ਅੱਜ।
ਰੌਲਾ ਪਿਆ
ਵੇਖੋ ਇੱਧਰ
ਬੀਬੀਆਂ ਦਾ ਪੂਰਾ ਰੌਲਾ, ਟਿਕਟਾਂ ਨਹੀਂ ਹੈਗੀਆਂ।
ਵੇਖੋ ਤਾਂ ਅੱਧੇ ਬਾਹਰ ਨੂੰ ਭੱਜ ਜਾਂਦੇ ਆ। ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਨਾਨਕਸਰ। ਵੇਖੋ ਇੱਧਰ ਭੀੜ ਕਿੰਨੀ, ਵੇਖੋ ਸੰਗਤ। ਅੱਜ ਅਸੀਂ ਫਸਟ ਟਾਈਮ ਆਏ ਆ ਰੇਲ ਤੇ।
ਨਹੀਂ ਆਏ ਪਹਿਲਾਂ ਹੀ, ਪਰ ਬੜੇ ਟਾਈਮ ਬਾਅਦ ਅੱਜ ਆਏ।
ਆਹੋ, ਆਏ ਤਾਂ ਫਸਟ ਟਾਈਮ ਹੀ ਆਪਣਾ ਤਾਂ। ਹਾਂਜੀ, ਆਪਾਂ ਆ ਗਏ ਨਾਨਕਸਰ, ਵੇਖੋ ਇੱਧਰ ਐਂਟਰ ਹੋ ਚੁੱਕੇ ਹਾਂ। ਜਾਂਦੀ। ਹਾਂਜੀ, ਹੁਣ ਅਸੀਂ ਮਿੱਠੀ ਲੱਸੀ ਲਿਆਂਦੀ ਇੱਧਰ ਵੇਖੋ। ਪਹਿਲਾਂ ਨਮਕੀਨ ਚੱਕ ਕੇ ਲਿਆਂਦੀ,
ਭੁਲੇਖੇ ਨਾ ਚੱਕ ਲਿਆ।
ਠੰਡੀ ਠੰਡੀ ਲੱਸੀ ਨਮਕੀਨ। ਹਾਂਜੀ ਮਿੱਤਰੋ, ਆ ਗਏ। ਭੀੜ ਦੇਖੋ ਮੁੰਡਿਓ, ਭੀੜ ਬਹੁਤ ਜ਼ਿਆਦੇ। ਵੇਖੋ ਇੱਧਰ ਪੂਰਾ ਰਸ਼ ਹੈ ਜੀ। ਵੇਖੋ ਭੀੜ ਚੈੱਕ ਕਰੋ ਮੁੰਡਿਓ। ਸੋ ਆਪਾਂ ਕਰਨ ਲੱਗੇ ਪੰਜ ਇਸ਼ਨਾਨੇ। ਭੀੜ ਵੇਖੋ ਭੀੜ। ਹਾਂਜੀ, ਆਪਾਂ ਕਰ ਲਏ ਪੰਜ ਇਸ਼ਨਾਨੇ, ਆ ਗਏ ਆਪਾਂ, ਪ੍ਰਸ਼ਾਦ ਲੈ ਲਿਆ ਜੀ। ਚਲੋ ਅੰਦਰ ਜਾ ਕੇ ਕਰਾਉਣੇ ਤੁਹਾਨੂੰ ਦਰਸ਼ਨ ਬਾਬਾ ਜੀ ਦੇ। ਹਾਂਜੀ, ਵੇਖੋ ਇੱਧਰ ਕਿੰਨਾ ਸੋਹਣਾ ਸਜਾਇਆ ਹੋਇਆ ਜੀ, ਲੜੀਆਂ ਲੁੜੀਆਂ ਲਾਈਆਂ।
ਲਾਈਨ 'ਚ ਲੱਗਣ ਲੱਗੇ ਮੱਥਾ ਟੇਕਣਾ ਤੇ ਲਾਈਨ ਇੱਥੇ ਸ਼ੁਰੂ ਹੋਈ।
ਅਸੀਂ ਲਾਈਨ 'ਚ ਲੱਗਣ ਲੱਗੇ ਹੁਣ, ਲਾਈਨ ਇੱਥੋਂ ਸ਼ੁਰੂ ਹੁੰਦੀ ਪਈ ਹੈ। ਭੀੜ ਬਹੁਤ ਆਈ।
ਸੰਤ ਬਾਬਾ ਲੱਖਾ ਸਿੰਘ ਜੀ ਸੰਗਤਾਂ ਦੇ ਦਰਸ਼ਨ ਕਰ ਰਹੇ
ਨਾਨਕਸਰ ਭਗਤੀ ਦਾ ਘਰ ਹੈ ਵਾਕਈ।
ਸੰਤ ਬਾਬਾ ਸੁਖਬੀਰ ਸਿੰਘ ਜੀ
ਟੇਕ ਕੇ ਪ੍ਰਸ਼ਾਦਾ ਛਕ ਕੇ, ਟਾਈਮ ਬਹੁਤ ਲੱਗ ਗਿਆ, ਭੀੜ ਬਹੁਤ ਸੀ, ਪੈਰ ਰੱਖਣ ਥਾਂ ਨਹੀਂ ਹੈਗਾ।
ਟਾਈਮ ਬਹੁਤ ਲੱਗ ਗਿਆ ਬਈ।
ਓ ਯੇ ਇੱਕ ਇੱਕ ਕੌਲਾ ਹੋਰ ਲੱਸੀ ਦਾ ਆ ਗਿਆ। ਪ੍ਰਸ਼ਾਦਾ ਛਕ ਕੇ ਉਦੋਂ ਬਾਅਦ ਲੱਸੀ ਮਿੱਠੀ ਸਿਰਾ ਲਾ ਦਾ। ਵੇਖੋ ਇੱਧਰ ਭੀੜ ਕਿੰਨੀ, ਬਹੁਤ ਜ਼ਿਆਦਾ ਰਸ਼। ਲੱਭੂ ਭੀੜ ਕਿੰਨੀ ਹੋ ਗਈ ਆ ਹੁਣ, ਜ਼ਿਆਦਾ ਹੋ ਗਈ ਆ।
ਬਾਬੇ ਅੰਤਾਂ ਦੀ ਭੀੜ ਹੋ ਚੁੱਕੀ ਏ, ਅਸੀਂ ਜਾਣਾ ਪਿੰਡ ਨੂੰ, ਰਾਹ ਨਹੀਂ ਮਿਲ ਰਿਹਾ।
ਓਹੋ, ਉਧਰ ਕੀ ਬਣੀ ਜਾਂਦਾ ਉਧਰ ਠੰਡੇ।
ਮੁੰਡੇ ਕਹਿੰਦੇ ਸਮਾਪਤੀ ਹੋ ਜਾਣੀ ਹੈ, ਮੇਰੇ ਹਿਸਾਬ ਨਾਲ ਸ਼ੁਰੂ ਹੀ ਹੋਣ ਹੋਇਆ ਮੇਲਾ,
ਕੱਲ ਇਦੋਂ ਵੀ ਜ਼ਿਆਦਾ ਹੋਣੀ ਸੀ ਨਾ ਗੰਨਾ ਕਰਕੇ ਤੋਂ ਵੀ ਗੱਲ। ਹਾਂ, ਅੰਬ ਸਮੋਸਾ ਫਰੂਟੀ ਚੱਲ ਰਹੀ, ਫਰੂਟੀ।
ਤਾਂ ਹੀ ਭੀੜ ਲੱਗੀ। ਮੈਂ ਵੀ ਕਹਾਂ
ਉਹ ਵੇ ਉਧਰ
ਮੈਂ ਵੀ ਕਹਾਂ ਭੀੜ ਹੀ ਨਹੀਂ ਕਾਹਦੇ, ਫਰੂਟੀ ਚੱਲਦੀ ਉਧਰ, ਫਰੂਟੀ ਫਰੂਟੀ
ਦੇਖੋ, ਫਰੂਟੀ ਸਮੋਸਾ। ਬਹੁਤ ਜ਼ਿਆਦਾ ਭੀੜ ਹੋ ਚੁੱਕੀ ਆ। ਵੇਖੋ ਇਧਰ। ਵਾਹਿਗੁਰੂ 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 ਵਾਹਿਗੁਰੂ, ਮਾਲਕਾ ਮਿਹਰ ਕਰੀ। ਬੱਦਲ ਚੈੱਕ ਕਰੋ। ਲੋ ਜੀ, ਆਪਾਂ ਆ ਗਏ ਸਟੇਸ਼ਨ ਤੇ। ਇੱਥੇ ਵੀ ਆਏ ਆ ਤੇ ਬਹੁਤ ਹੀ ਜ਼ਿਆਦਾ ਭੀੜ ਆ, ਟਿਕਟਾਂ ਨਹੀਂ ਲਈਆਂ ਜਾਂਦੀਆਂ ਤੇ ਗੱਡੀ ਆਉਣ ਵਾਲੀ ਆ ਟ੍ਰੇਨ।
ਬਣੀ ਲੈਣ ਦਿਖਾ ਦੇ।
ਭੀੜ ਬਹੁਤ ਜ਼ਿਆਦਾ ਆ। ਆਹ ਵੇਖੋ ਇੱਧਰ, ਵੇਖੋ ਇੱਧਰ ਭੀੜ। ਨਾਨਕਸਰ ਦਾ ਸਟੇਸ਼ਨ। ਲੋ ਜੀ, ਆਪਾਂ ਟਿਕਟ ਲੈ ਲਈ ਆ ਜੀ ਆਪਦੀ। ਆਹ ਮੁੰਡਾ ਲੈ ਗਿਆ ਲੜ ਲੁੜ ਕੇ ਬਾਪੂ ਨਾਲ ਜਾ ਕੇ।
ਆਹੋ, ਖਾ ਲੈਂਦਾ ਸੀ ਇਹਦਾ ਜ਼ੋਰ ਹੀ ਆ।
ਬਾਈ, ਟਿਕਟ ਕਿਵੇਂ ਲੈ ਕੇ ਆਇਆ ਦੱਸੀ ਮਾੜਾ ਜਿਹਾ।
ਬੜੀ ਔਖੀ ਲੈ ਕੇ ਆਇਆ ਮੈਂ ਬਾਪੂ ਨੇ ਦਵਾਈ, ਬਾਪੂ ਨੂੰ ਪੁੱਛ ਤੂੰ ਕਿਵੇਂ ਲਈ ਆ, ਬੜੋਚਾ ਨਾ ਲਈ ਇੱਥੇ।
ਚਾਰ ਟਿਕਟਾਂ ਲੈ ਕੇ ਆਇਆ ਮੁੰਡਾ।
ਹਾਂ, ਇਹ ਜਵਾਕਾਂ ਦਾ ਔਖਾ, ਜਵਾਕ ਨਹੀਂ ਲਿਆਉਣੇ ਚਾਹੀਦੇ। ਮੈਂ
ਭੀੜ ਬੜੀ ਅੱਜ।
ਪਤਾ ਨਹੀਂ ਹੁਣ ਟਿਕਟਾਂ ਵੀ ਲੈ ਬੈਠੇ, ਚੜਿਆ ਜਾਣਾ ਹੈ ਕਿ ਨਹੀਂ ਟ੍ਰੇਨ ਤੇ।
ਇਹ ਨਹੀਂ ਪਤਾ, ਪੰਜ ਛੇ ਹਜ਼ਾਰ ਬੰਦਾ ਪੱਕਾ ਹਨਾ। ਵੇਖੋ ਮੁੰਡੇ, ਟ੍ਰੇਨ ਆ ਗਈ ਆ ਤੇ ਸਾਰੀ ਜਨਤਾ ਭੱਜ ਪਈ ਆ। ਹਾਂਜੀ, ਟ੍ਰੇਨ ਆ ਚੁੱਕੀ ਆ। ਵੇਖੋ ਇੱਧਰ
ਇੱਕ ਦੇ ਵਿੱਚ ਵੱਜ ਰਹੀ ਹੈ ਪੂਰੀ
ਪੂਰਾ ਭੀੜ ਭੜੱਕਾ ਸੰਗਤ ਦਾ। ਟ੍ਰੇਨ ਵੀ ਛੋਟੀ ਆ, ਟ੍ਰੇਨ ਵੀ ਛੋਟੀ ਆ।
ਭੱਜੋ ਭੈਣ
ਭੀੜ ਤਾਂ ਅੱਗੇ ਹੀ ਬੜੀ ਆ।
ਅੱਜ ਔਖਾ ਹੀ ਘਰੇ ਜਾਣਾ ਵਾ।
ਜੇਬ ਚ ਪਾਲਾ ਮਗਰ ਰਹਿ ਗਈ ਆ, ਚੜ੍ਹਦੇ
ਟ੍ਰੇਨ ਹੀ ਛੋਟੀ ਆ ਏ।
ਟ੍ਰੇਨ ਛੋਟੀ ਆ, ਸੰਗਤ ਜ਼ਿਆਦੇ ਆ। ਉਹ ਉਤਰਨ ਵੀ ਨਹੀਂ ਦਿੰਦੇ ਪਏ ਉਹਨਾਂ ਨੂੰ। ਆਹ ਕੀ ਹਾਲ ਬਣ ਗਿਆ ਓਏ। ਉਹ ਲੜ ਪਿਆ, ਲੜ ਪਏ, ਲੜ ਪਏ, ਲੜ ਪਏ। ਓ ਛੱਤ ਤੇ ਬਹਿ, ਛੱਤ ਤੇ। ਦੇਖੋ ਇਧਰ ਕੀ ਹਾਲ ਬਣਿਆ ਪਿਆ। ਸੰਗਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ। ਗੱਡੀ ਛੋਟੀ ਆਈ ਅੱਜ। ਨਾਨਕਸਰ ਦਾ ਸਟੇਸ਼ਨ ਆ। ਲੱਭੀ ਐ ਤੂੰ ਕਿਹਾ ਆਧਾਰ ਕਾਰਡ, ਆਧਾਰ ਕਾਰਡ, ਆਧਾਰ ਕਾਰਡ।
ਵਿੱਚੋਂ ਪੁਲਿਸ ਡੰਡਾ ਨਾ ਪਾ ਦੇ ਬਸ।
ਉਹ ਲੜ ਪਏ, ਲੜ ਪਏ। ਓਏ ਓਏ, ਇੰਨੇ ਡੱਬੇ ਵੜਦੇ ਜਾਏ, ਡਰਾਈਵਰ ਨਾਲ ਖੜਦੇ ਜਾਏ।
ਓਏ ਮਗਰਲੇ ਡੱਬੇ ਲੈ ਆ ਸਾਲਿਆ, ਚੱਲੀਏ। ਮੈਂ ਕਿਹਾ
ਟ੍ਰੇਨ ਤੁਰ ਪਈ ਆਈ। ਇਧਰ ਵੇਖੋ ਇਧਰ। ਉਹ ਕੀ ਹੋ ਗਿਆ, ਆਹ ਕੀ ਹੋ ਗਿਆ? ਹਾਂ, ਉਹ ਵੇ ਛੱਤਾਂ ਚੜ ਕੇ, ਛੱਤ ਤੇ ਚੜ ਕੇ ਮੁੰਡੇ, ਉਧਰ ਵੇਖੋ। ਉਹ ਗਦਰ ਫਿਲਮ ਵਾਲਾ ਰੋਲ ਬਣ ਗਿਆ, ਗਦਰ ਫਿਲਮ ਵਾਲਾ। ਵੇਖੋ ਵੇਖੋ ਉਧਰ। ਉਹ ਬਾਈ ਤਾਂ ਚੜ ਗਿਆ ਓਏ। ਓਏ।
ਓ ਚੜ ਜਾ, ਚੜ ਜਾ।
ਆਹ ਟ੍ਰੇਨ ਰੋਕਦਾ ਮੈਂ, ਟ੍ਰੇਨ ਰੋਕਣ ਲੱਗੀ ਆ।
ਉਹ ਧੱਕੇ ਮਾਰਦੇ।
ਉਹ ਵਧਾਈ ਦੇ ਰਹੇ ਆ। ਚਲੋ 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 ਚਲੋ। ਓ ਵੇ ਓ ਬਾਬਾ ਵੇ।
ਓ ਬਾਈ ਹਰੀ ਸਾਹਿਬ ਬਹਿ ਗਏ ਨੇ।
ਉਹ ਕੁਰਸੀਆਂ ਲੱਗੀ ਜਾਵੇ ਕਿ ਖੜੇ ਰਹਿ ਲੋ।
ਆਹ ਕੀ ਵੇਂਦਾ ਆ? ਸੀਟ ਵੇਂਦਾ ਥੱਲੇ ਖਾਲੀ ਹੋਈ ਕਿ ਨਹੀਂ?
ਚਲੋ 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 ਚਲੋ। ਯਾਰ ਲਮਕਣਾ ਪੈਣਾ।
ਸਾਲਿਆ ਚੜ ਜਾ।
ਚੜ ਜਾ, ਚੜ ਜਾ, ਚੱਲ ਚੱਲ ਚੱਲ।
ਚੜ ਜਾ, ਚੜ ਜਾ। ਓਵੇ ਓਵੇ ਉਧਰ।
ਉਹ ਚੱਲ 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 ਪੈਣਾ। ਚੱਲ।
ਓਏ ਇਹਦੇ ਵੜ ਜਾ, ਇਹਦੇ ਚ। ਓਏ ਇਹਦੇ ਚ ਨਹੀਂ, ਇਹਦੇ ਵੜ ਜਾ।
ਜਾ ਜਾ ਵੀ ਡਾੜਾ।
ਚਲੋ ਵੀ ਗਈ ਟ੍ਰੇਨ।
ਜਾ ਭਰਾਵਾ।
ਮੇਰੀ ਗੱਲ ਵਾ, ਇੰਨੀ ਭੀੜ ਸੀ
ਹਾਂ,
ਬਹੁਤ ਭੀੜ ਸੀ।
ਭੇਡ ਤਾਰ ਤੂੜ ਕੇ ਚੜ ਜਾਣਾ ਮੈਂ।
ਕੀ ਕੀ ਬਣਿਆ?
ਚੰਗਾ ਭਲਾ ਬਾ ਬਾਰੀ ਦੇ ਕੋਲੇ ਆਪਣਾ ਸਾਲੇ ਨੇ ਆਵਾਜ਼ ਮਾਰ ਲਈ ਆ।
ਤੂੰ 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 ਤਾਂ ਜਾਣਾ ਹੀ ਘਰੇ ਟਾਈਮ ਨਾਲ।
ਹੋਰ ਕੀ ਹੈ? ਹਾਂ, ਕੀ ਆ ਬਾਬੂ?
ਉਹ ਲੈ ਲੜ ਪਈ ਭਾਊ, ਬੱਸ ਨੂੰ ਚੱਲ ਗਏ।
ਚੰਗਾ ਭਲਾ ਬਾਰੀ ਕੋਲੇ ਅੱਪੜ ਗਿਆ, ਇਹਨੂੰ ਪੁੱਛ, ਮੈਂ ਨਿਕਲ ਜਾਣਾ ਸੀ ਅੰਦਰ ਬਾਬਾ ਨੇ।
ਲੋ ਜੀ, ਹੁਣ ਆਪਾਂ ਰਹਿ ਗਏ ਟ੍ਰੇਨ ਤੋਂ। ਆਪਾਂ ਹੁਣ ਜਾਵਾਂਗੇ ਸੱਤ ਵਾਲੀ ਟ੍ਰੇਨ। ਚਲੋ ਫਿਰ ਜਾਂਦੇ ਗੁਰਦੁਆਰੇ, ਹੁਣ ਮਿਲਦੇ ਤੁਹਾਨੂੰ ਗੁਰਦੁਆਰੇ। ਭਿੱਜ ਗਏ, ਭਿੱਜ ਗਏ।
ਪਾਣੀ ਆ ਗਿਆ ਓਏ।
ਪਾਣੀ ਆ ਗਿਆ, ਪਾਣੀ ਹਾੜ ਆ ਗਿਆ।
ਓ ਇੱਧਰ ਵੇਖ, ਜਾਣਾ ਪੈਣਾ ਆਪਾਂ ਨੂੰ ਇੱਥੇ।
ਇੱਧਰ ਚੱਲਦੇ ਆ ਫਿਰ, ਉਹ ਚੱਲਦੇ ਛੱਡ ਦੇ। ਆ ਗਈ ਟ੍ਰੇਨ, ਟ੍ਰੇਨ ਆ ਗਈ ਟ੍ਰੇਨ, ਮਸਾਂ ਹੀ ਆਈ ਆ ਮਿੱਤਰੋ।
ਬਾਬਾ ਹੀ ਆਪ ਮਹਾ
ਨਹੀਂ ਨਹੀਂ, ਨਾਲ ਰਲ ਜੀ ਚੜਾ ਦੀ।
ਮੈਨੂੰ ਨਹੀਂ ਲੱਗਦਾ।
ਆ ਗਈ, ਆ ਗਈ ਹੁਣ ਤਾਂ।
ਹੁਣ ਤਾਂ ਪਤਾ ਨਹੀਂ ਚੜੂਗਾ ਕਿ ਨਹੀਂ। ਬਾਬਾ ਪਹੁੰਚ ਗਏ ਪਿੰਡ, ਅੱਜ ਤੋਂ ਬਾਅਦ ਨਹੀਂ ਪੰਗਾ ਜਿਹੜਾ ਵਾਲਾ।
ਉਹ ਨਹੀਂ ਆਉਣਾ, ਸਵੇਰੇ ਸ਼ਾਮ ਨੂੰ ਆਇਆ ਕਰਾਂਗੇ। ਆ ਗਈ, ਆ ਗਈ ਟ੍ਰੇਨ।
ਹੁਣ ਨਹੀਂ ਆਉਂਦੇ ਬਸ, ਹੁਣ ਨਹੀਂ ਮੁੜਦੇ ਯਾਰ।
ਨਾ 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 ਨਾ
ਕੰਨਾਂ ਨੂੰ ਹੱਥ ਲਾ ਕੇ ਗਏ ਹੁਣ ਇਹਨਾਂ।
ਨਾ ਜੀ ਨਾ।
ਬਸ ਕਰ, ਬੰਦ ਕਰ, ਬੰਦ ਕਰ ਤੂੰ ਜੇਬ ਚ ਪਾ ਫੋਨੇ।
ਆ ਗਈ, ਆ ਗਈ। ਚਲੋ ਮਿਲਦੇ ਆ ਤੁਹਾਨੂੰ ਮੁੰਡੇ ਹੁਣ ਫਿਰੋਜ਼ਪੁਰ ਜਾ ਕੇ ਆਪਾਂ। ਆ ਗਈ ਟ੍ਰੇਨ। ਬਹੁਤ ਮੁਸ਼ਕਲਾਂ ਦਾ ਸਾਹਮਣਾ ਸਾਹਮਣਾ ਕੀਤਾ ਸੀ।
ਟ੍ਰੇਨ ਮਹਾ ਪਹੁੰਚੇ ਵੀਰ ਜੀ।
ਹੁਣ ਆਈ ਟ੍ਰੇਨ, ਆਈ, ਚੜ੍ਹ ਚੱਲੇ ਜੀ।
ਧੱਕੇ ਮਾਰ ਮਾਰ ਚੜੇ ਅਸੀਂ ਟ੍ਰੇਨਾਂ 'ਚ। ਅੱਜ ਤਾਂ ਘਰੋਂ ਕੱਢਣਗੇ, ਅੱਜ ਤੱਕ
ਤੁਹਾਨੂੰ ਕੀ ਆਈ ਹੋਇਆ, ਫਿਰੋਜ਼ਪੁਰ ਜਾ ਕੇ ਮਿਲਾਂਗੇ। ਅਸੀਂ ਫਿਰ ਨਾਨਕਸਰ ਹੀ ਖੜੇ ਆ ਜੀ। ਵੇਖੋ ਟ੍ਰੇਨ ਹੁਣ ਬਹੁਤ ਲੰਮੀ ਆਈ, ਅੱਗੇ ਆਏ ਚਾਰ ਡੱਬੇ ਸੀ ਸਾਰੇ।
ਘਰੋਂ ਵੀ ਗਾਲਾਂ ਹੀ ਪੈਣਗੀਆਂ ਜੇ ਗਾਂਹ ਨਹੀਂ ਪਰ ਤੁਰ ਕੇ ਨਾ ਜਾਣਾ ਪਵੇ।
ਆ ਵੇਹਨੇ ਆ ਗਾਂਹ ਜਾ ਕੇ। ਚਲੋ ਓਕੇ। ਮਿੱਤਰੋ, ਲੱਗੀ ਰੇਸ, ਰੇਸ ਲੱਗੀ ਰੇਸ।
ਜੇ ਤੁਰ ਕੇ ਜਾਣਾ।
ਆ ਨੰਗੀ ਅੱਗੇ, ਨੰਗੀ ਨੰਗੀ। ਤੇਜਾ ਸਿੰਘ ਲੰਘ ਚੱਲਿਆ ਅੱਗੇ।
ਆ ਗਏ ਜੀ ਆਪਾਂ ਫਿਰੋਜ਼ਪੁਰ ਪਹੁੰਚ ਚੁੱਕੇ ਆ ਜੀ ਸਾਢੇ ਨੌ ਵਜੇ ਆ ਗਏ ਫਿਰੋਜ਼ਪੁਰ ਛਾਉਣੀ ਆ ਗਏ ਜੀ, ਆ ਗਏ ਅਸੀਂ ਪਹੁੰਚ ਚੁੱਕੇ ਆ ਜੀ ਅਸੀਂ। ਹਾਂਜੀ ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਫਿਰੋਜ਼ਪੁਰ। ਬੜੀ ਮੁਸ਼ਕਲ ਨਾਲ ਸਾਢੇ ਨੌ ਵਜੇ ਆਏ ਅਸੀਂ ਇੱਥੇ।
ਸ਼ੁਕਰ ਹੈ ਭਰਾਵਾ ਪਹੁੰਚੇ ਅਸੀਂ ਪਿੰਡ ਕਿਤੇ। ਅੱਜ ਤੋਂ ਬਾਅਦ ਰਾਤ ਨਾ ਪੰਗਾ ਨੀ ਲੈਂਦੇ ਉਸਤਾਦ ਆਪਾਂ।
ਮਿਹਨਤਾਂ ਤਰਲੇ ਕਰ ਮਿਹਨਤ ਤਰਲਾ ਕਰਕੇ ਹੀ ਪਹੁੰਚ ਗਏ ਆ।
ਇੱਥੇ ਪਹੁੰਚੇ ਪਰ ਹੁਣ ਅੱਗੇ ਕੋਈ ਰਸਤਾ ਨਹੀਂ, ਕਿੱਧਰ ਜਾਣਾ ਕਿੱਧਰ ਨਹੀਂ। ਇੱਥੇ ਹੀ ਸੌਣਾ ਪੈਣਾ ਸਟੇਸ਼ਨ ਤੇ ਹੀ ਅੱਜ।
ਚਲੋ ਜੀ, ਸਾਡੇ ਨਿੱਕੇ ਜਿਹੇ ਵਲੌਗ ਨੂੰ ਕਰਿਓ ਤੁਸੀਂ ਲਾਈਕ ਕਮੈਂਟ ਜ਼ਰੂਰ।
ਸਾਲਾ ਟਿੱਕੇ ਨੂੰ ਲੱਗ ਗਿਆ।
ਚੰਗਾ, ਬਾਏ, ਗੁੱਡ ਨਾਈਟ।
ਹਾਂਜੀ ਮਿੱਤਰੋ, ਆਪਾਂ ਆ ਗਏ ਮਾਮੀ ਘਰੇ, ਆਪਾਂ ਹੋਣ ਲੱਗੇ ਸੌਣ। ਬਾਏ ਬਾਏ, ਟਾਟਾ, ਸਤਿ ਸ੍ਰੀ ਅਕਾਲ।